ਮੈਦੂ ਸਰਕਾਰ ਵੱਲੋਂ ਕੱਟੇ ਗਏ ਰਾਸ਼ਨ ਕਾਰਡਾਂ ਦੇ ਖਿਲਾਫ ਮਾਨਸਾ ਦੇ ਹਲਕਾ ਵਿਧਾਇਕਾਂ ਵੱਲੋਂ ਫ੍ਰੈਸ ਕਾਨਫਰੰਸ ਕੀਤੀ ਗਈ। ਐਮਐਲ ਸਾਹਿਬ ਜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਮਾਮਲਾ ਕੀ ਕਿਣਾ ਜਾਊਗਾ? ਸਭ ਤੋਂ ਪਹਿਲਾਂ ਇਹ ਤੁਹਾਡਾ ਸਵਾਲ ਹੈ। ਟੋਟਲ ਜਿੰਨੇ ਕਲੈਕਟਿਵ ਸੁਪਰੀਆ ਇਹ ਕਮੇਟੀਆ ਬਦਲਦੇ ਪਾਣੇ ਜੀ ਪੈਚ ਲਾਉਣੇ ਵੱਡੇ ਵਾਸਤੇ। ਅਜਿਹਾ ਮੁੱਦਾ ਪੰਜਾਬ ਦੇ ਵਿੱਚ 53 ਲੱਖ ਗਰੀਬ ਲੋਕਾਂ ਦੇ ਰਸਤੇ ਰਾਸਤੇ ਕੱਟੇ ਪਾਜਤਾ ਪਤਾ ਹੈ। ਉਹ ਮੁੱਦਾ ਹੈ। ਇਹ ਮੁੱਦੇ ਤੇ ਗੱਲ ਕਰਨ ਲਈ ਅਸੀਂ ਮੇਰੇ ਨਾਲ ਮੇਰੇ ਸਾਡੇ ਸਾਥੀ ਜੀ ਸਿੰਘਲਾ ਜੀ ਐਮਐਲਏ ਹਮਤਾ ਕਾਰੇ ਵਿਲਾ ਪ੍ਰਧਾਨ ਜੀ ਤੇ ਸਾਹਿਬ ਜੀ ਤੇ ਜਨ ਜਨ ਸੰਸਦ ਨੇ ਹਰੀ ਪਾਰਟੀ ਦੇ ਕੇ ਚੁਕੀ ਦੀ ਅਮਤਾ ਕਲਦੀਪ ਸ਼ਰਮਾ ਜੀ ਮੀਡੀਆ ਅਜਾਦ ਸਾਡੀ ਭੈਣ ਚਰਨਜੀਤ Kaur ਉਪਰ ਨਿਕਦੇ ਜਿਹੜਾ ਪ੍ਰਧਾਨ ਜਿੰਦਰ ਯਾਦਵੀ ਜਿਆਫੀ ਜੀ ਜੋ ਜੁੱਤ ਨੇ ਕਹਿੰਦੇ ਉਹਦੇ ਜਦਾਂ ਜਾਗਨੇ ਤੇ ਐਸੀ ਲਿਗਦੇ ਹਾਂ ਚੱਲ ਲਈ ਕੋਈ ਕਿਤੇ ਨਹੀਂ ਐਸੀ ਲਿਗਦੇ ਬਿੰਦਪਾਲ ਜੀ ਕੀਤੀ ਬੜਾ ਬੜਾ ਲੱਗਦਾ ਉਹ ਬੈਕ ਟੋਪਾ ਵੀ ਕਰ ਲੋ ਇੱਥੇ ਕਿਉਂ ਲੈ ਆਇਆ ਅੱਜ ਕਰਾਂਗੇ ਬੰਦਾ भाई, भाई बंद करला आ बंद कर इधर इधरली साइड पर पड़े जाओ आ लो बाकी सारे पासी ਦੇ ਸਾਰੇ ਸਦਰਮ ਇਹ ਮੈਂ ਕਿਹਾ ਪਰੰਪਰਾਵਾ ਦੇ ਅੱਜ ਅਸੀਂ ਜਿਵੇਂ ਕੁੱਤੇ ਆ ਕੀ ਮੁੱਦਾ ਸਾਡਾ 52 ਲੱਖ ਰੁਪਏ ਦਾ ਰੱਖਣ ਦਾ ਮੁੱਦਾ ਇਹ ਕਹਿੰਦਾ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ 1 ਕਰੋੜ 52 ਲੱਖ ਲੋਕਾਂ ਦਾ ਰਾਸ਼ਨ ਕਵਾਡ ਰਹੀ ਨੂੰ ਤੋਂ ਅਨਾਂ ਮਿਲਦਾ ਹੈ ਤੇ ਕੇਂਦਰ ਵੱਲੋਂ ਹੁਣੀ ਹੁਣੀ ਹੁਕਮ ਦਿੱਤਾ ਹੈ ਕਿ 8 ਲੱਖ 2000 ਆਪ ਤੋਂ 39 ਰਸਨਕਾਰ ਕੱਟੀ ਗਈ। ਉਹ ਮari ਗੱਲ ਹੈ ਜੇ ਇੱਕ ਪਰਿਵਾਰ ਦੇ ਅਸੀਂ ਚਾਰ ਦੀ ਲਈਏ ਇੱਕ ਅਸਿਕਾਰ ਦੇ ਐਵਰੇਜ ਇਹਦਾ ਮਤਲਬ 32 ਲੱਖ ਲੋਕਾਂ ਨੂੰ ਅੱਜ ਰਾਸ਼ਨ ਫਤ ਮੋਗਾ ਦਾ ਰਿਪੋਰਟ ਹੈ ਉਹ ਕੋਲ ਰਹੇਗਾ ਇਸ ਤਰ੍ਹਾਂ ਜਲਾਈ ਦੇ ਵਿੱਚ ਵੀ ਕੀਤਾ ਜਾਣਾ ਹਾਲ ਦਾ ਕੀ KYC ਉਹਦੇ ਨਾਮ ਦੇ ਉੱਤੇ 23 ਲੱਖ ਰਸ਼ਨ卡ਡ ਬੰਦ ਕਰ ਦਿੱਤੇ। ਇਹਦਾ ਮਤਲਬ ਇਹ ਹੋ ਗਿਆ ਕਿ 55 ਲੱਖ ਲੋਕਾਂ ਦੇ ਰਸ਼ਨ卡ਡ ਅੱਜ ਬੰਦ ਕਰਕੇ ਉਹਨਾਂ ਨੂੰ ਨਾਜਰੀ ਮਿਲੇਗਾ। ਟੋਟਲ ਕਿੰਨੇ ਨੇ ਜੀ 1 ਕਰੋੜ 52 ਲੱਖ। 52 ਲੱਖ ਦੇ ਬੰਦ ਕਰ ਦਿੱਤੇ। ਤੀਜਾ ਹਿੱਸਾ ਜੇ ਸੱਨ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਇਹਦਾ ਮਤਲਬ ਉਹਨਾਂ ਦਾ ਰਸ਼ਨ ਨਹੀਂ ਮਿਲੇਗਾ ਉਹ ਆਪਣੇ ਟੇਟਾ ਨਹੀਂ ਪਾ ਸਕੂਗਾ। ਸੋ ਅੱਜ ਅਸੀਂ ਜਿਹੜਾ ਇਸ ਕਰਕੇ ਅਸੀਂ ਅੱਜ ਅਸੀਂ ਇਹਨਾਂ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬ ਲੋਕਾਂ ਦੇ ਦੇ ਪਰਿਵਾਰਾਂ ਦੇ ਨਾਲ ਆਵਾਜ਼ ਬੁਲੰਦ ਕਰਨਾ ਹੈ ਕਿ ਇਹ ਦੇ ਭਾਜਪਾ ਸਰਕਾਰ ਪੰਜਾਬ ਦੀ 55 ਲੱਖ ਇਹਨਾਂ ਗਰੀਬ ਲੋਕਾਂ ਦਾ ਰਸਨ ਬੰਦ ਕਰ ਦਾ ਫੈਸਲਾ ਕੀਤਾ ਹੈ ਜੋ ਫੈਸਲਾ ਸਹੀ ਨਹੀਂ ਹੈ ਇਹ ਪੰਜਾਬ ਦੇ ਸਿੱਧਾ ਹਮਲਾ ਹੈ ਕਿਉਂਕਿ ਜਿਹੜਾ ਪੰਜਾਬ ਹੈ ਤੁਹਾਨੂੰ ਪਤਾ ਵੀ ਇਹ ਪਨਾਜ ਘਾ ਕੇ ਦਿੰਦਾ ਹੈ 180 ਲੱਖ ਮੀਟਰ ਕਣ ਇਹਦਾ ਅਚਾਵਲ ਹੈ ਉਹ ਪੰਜਾਬ ਪੈਦਾ ਹੁੰਦਾ ਹੈ 130 ਲੱਖ ਮੀਟਰ ਕਣ ਜਿਹੜਾ ਕਣਕ ਹੈ ਉਹ ਪੰਜਾਬ ਪੈਦਾ ਹੁੰਦੀ ਹੈ ਤੇ ਅਸੀਂ ਕੇਂਦਰ ਨੂੰ ਪਲੇ 40 45% ਘਟਕ ਦੰਨੇ ਆ ਤੇ 21% ਦਾ ਹੈਗਾ ਅਸੀਂ ਉਹ ਚਾਹੁੰਦੇ। ਫਿਰ ਵੀ ਜਿਹੜੇ ਜਿਹੜਾ ਸਟੇਟ ਵਧਾ ਕੇ ਨਾਲ ਸਮਝਦਾ ਹਾਲ ਵਾਸਤੇ ਕਿ ਉਸ ਸਟੇਟ ਦੇ ਲੋਕਾਂ ਨੂੰ ਭੁੱਖੇ ਮਾਰਨਾ ਚਾਹੁੰਦੇ ਆ ਤਾਂ ਅਸੀਂ ਆਵਾਜ਼ ਦੀ ਪਾਰਟੀ ਉਹਦਾ ਹਰ ਚੱਲਣਾ ਵਿੱਚ ਬਲੋਕ ਕਰਦੀ ਹੈ। ਹਨ ਭਾਜਪਾ ਕਹਿੰਦੀ ਕੀ ਹੈ ਜਦੋਂ ਪੁੱਛਿਆ ਗਿਆ ਮਾਨ ਸਾਹਿਬ ਨੇ ਆਪਣੀ ਪੀਸੀ ਕੀਤੀ ਕਹਿੰਦੇ ਜਿਸ ਤਰ ਜਿਨ੍ਹਾਂ ਨੇ 4 ਵੀਲਰ ਨੇ ਜਿਨ੍ਹਾਂ ਦਾ ਕੋਈ ਮਲਾਜ ਨ ਲੱਗਿਆ ਹੈ ਜਿੰਨਾ ਦਾ ਜਿੰਨਾ ਕੋ 23 ਕਿਲੋ ਦਾ ਮੱਧਮੀ ਨੇ ਉਹਦੇ ਅਸੀਂ ਇਹ ਕਾਰ ਕੱਟੇ ਕਾਰ ਕੱਟਣ ਦਾ ਜੇ ਤੁਹਾਨੂੰ ਤੁਸੀਂ ਹਦੇਸ਼ ਦਿਓ ਮਾਨਸਾਲ ਨੂੰ ਕਿ ਤੁਸੀਂ ਹਦੇਸ਼ ਦਿੰਦੇ ਆਂ ਸੀ ਵੀ ਤੁਸੀਂ ਇਹਨਾਂ ਲੋਕਾਂ ਦਾ ਆ ਹਦਾਇਤ ਹੈ ਤੁਸੀਂ ਕਾਰ ਆਪਣੇ ਅੰਦਰ ਚੁੱਕਣਾ ਮੈਂ ਦੇਖਾਂਗੇ ਕਿ ਕਿਹੜੇ ਲੋਕ ਗੰਭੀਰ ਨੇ ਕਿਉਂਕਿ ਜੂਦਾ ਨਹੀਂ ਹੈਗਾ ਵੀ ਜੇ ਇਹਦੇ ਜਿੱਥੇ ਕੋਈ ਚਾਰ ਕੋਲ ਵੀ ਲੜਕੀ ਕੋਈ ਬੀਖੜਾ ਹੈ ਉਹ ਸਾਰੇ ਮੀਰ ਹੁਣ ਬਹੁਤ ਸਾਰੇ ਜਗਾ ਰਹੇ ਜਿਵੇਂ ਮੈਂ ਬੁਣਾ ਰੱਖਦੇ ਨੇ ਤੇ ਵੀ ਵੀਰ ਜਾਣ ਨੇ ਠੀਕ ਹੈ ਨਾ ਜਿਵੇਂ ਦੇਖੋ ਆਪ ਜੀ ਮੈਂ ਇੱਕ ਮਰਾ ਕਰਨ ਦੀ ਚੀਜ਼ ਹੈ हो तो कई है, है तो इस तरह ढाई एकड़ तो जब जमीन है तो उन्होंने मंडी भी जा सकती है जेकर कोई परिवार का एक बंद मुलाजम लग जाता है पहले वो देखा कि सारा परिवार ही अमीर हो जाता है मैं सो सामने बैठा मेरे दो भाजी थे सा मैं मुलाजम लग गया जो मैं रोटी वजह खाने लग गया इंटरन लग गया तो मेरा भ्रा तो मैं किसी दूरी करता सो इस तरह के जी मैं कटना बहुत गलत गल है सो ਇਹ ਗੱਲ ਨਹੀਂ ਇਸ ਕਰਕੇ ਅਸੀਂ ਇਮਾਨ ਸਾਹਿਬ ਨੇ ਖਤੋਰੈ ਲਿਤੀ ਹੈ ਪੰਜਾਬ ਦੇ ਸਾਰੇ ਹਸਪਤਾਲ ਨੂੰ ਕਿ ਪੰਜਾਬ ਦਾ ਕੋਈ ਬੰਦਾ ਭੁੱਖਾ ਨਹੀਂ ਰਹੂਗਾ ਤੁਹਾਨੂੰ ਇਹ ਕੱਢ ਵੀ ਜੇ ਆ ਸਰਕਾਰ ਆਪਦੀ ਹੈ ਅਸੀਂ ਗਰੀਬਾਂ ਦਾ ਅਸਰ ਨਹੀਂ ਰੁਕੇਗਾ ਹਾਂ ਇਹ ਗੱਲ ਇਹ ਵੀ ਤਸਦੀਕ ਕਰਨ ਵਾਸਤੇ ਅਸੀਂ ਅਸੀਂ ਕਰ ਰਹੇ ਹਾਂ ਅਸੀਂ 1 ਕਰੋੜ 29 ਲੱਖ ਜਿਹੜੇ ਸਸ਼ਲਾਹ ਪ੍ਰਾਪਤੀ ਨੇ ਉਹ ਤੋਂ ਜੀ ਲੁੱਟ ਲਈ ਜਿਹੜੀ ਅਗਲੀ ਤਸਦੀਕ ਹੈ ਜੋ 23 ਲੱਖ ਇਹਨਾਂ ਨੇ ਉਹਨਾਂ ਦਾ ਅਸੀਂ 6 ਮਹੀਨੇ ਮੰਗੇ ਤਾਂ ਤੁਹਾਨੂੰ 6 ਮਹੀਨੇ ਦਿਓ ਅਸੀਂ ਕੀ ਇਹ ਲਾਈਨ ਵੀ ਪੂਰੀ ਕਰਾਂਗੇ। ਉਹ ਕੋਈ ਪ੍ਰੋਬਲਮ ਨਹੀਂ ਹੈ। ਪਰ ਮਾਨਤਾਪ ਦਾ ਜਿਹੜਾ ਇਹ ਵਾਅਦਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਰਾਸ਼ਨ ਨਹੀਂ ਦਿੱਤਾ ਜਾਵੇਗਾ। ਕਿਸੇ ਮਾਂ ਦੀ ਪ੍ਰਾਂਤ ਕਿਉਂਕਿ ਆ ਪਕਾਉਣ ਵੇਲੇ ਕਾਲੀ ਨਹੀਂ ਹੋਵੇਗੀ। ਕਿਸੇ ਬੱਚੇ ਦਾ ਜਿਹੜਾ ਫਰੈਂਕ ਉਹ ਨਹੀਂ ਰੂਪ। બીજી ਗੱਲ ਦੇਖੋ ਇਹ ਭਾਜਪਾ ਕਿਹਨੇ ਕਰ ਰਹੀ ਹੈ। ਪਰ ਬਿਹਾਰ ਦੇ ਵਿੱਚ ਵੋਟ ਚੋਰੀ ਕਰ ਰਹੀ ਹੈ। ਕਿੰਨੇ ਮਤਲਬ ਕਰੋੜ ਦੀ ਵੋਟ ਲੱਖ ਵੋਟ ਹੈ। 50 ਲੱਖ ਤੋਂ ਵੱਧ ਵੋਟ ਹੈ। ਉਹ ਚੋਰੀ ਕੀਤੀ ਜਾ ਰਹੀ ਹੈ। ਡਾਟਾ ਚੋਰੀ ਕੀਤਾ ਜਾ ਰਿਹਾ ਹੈ ਤੁਹਾਡਾ। ਉਹਨਾਂ ਦੇ ਰਾਸ਼ਟਰੀ ਕਾਰਡ ਲਗਾਈ ਜਾ ਰਹੇ ਨੇ ਉਹਨਾਂ ਦੇ ਹੋਰ ਕਾਰਡ ਲਗਾਈ ਜਾ ਰਹੇ ਨੇ ਉਹਨਾਂ ਦੇ ਆਧਾਰ ਕਾਰਡ ਲਗਾਈ ਜਾ ਰਹੇ ਨੇ ਕੋਈ ਸਕੀਮਾਂ ਹੀ ਕਰਾਂਗੇ ਅਸਲ ਵਿੱਚ ਬਹੁਤ ਵੱਡਾ ਇਹ ਬਹੁਤ ਵੱਡਾ ਫਰਾਉਡ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਦੇ ਨਾਲ ਕੀ ਪਤਾ ਹੈ ਤੁਹਾਡਾ ਜਿਹੜਾ ਰਸਟਰ ਦਿਆ ਹੋਇਆ ਤੁਹਾਡਾ ਦਿੱਤਾ ਡਾਟਾ ਹੈ ਉਹ ਤੋਂ ਨਹੀਂ ਕੀ ਇਹਨਾਂ ਨੇ ਉਤਰ ਖੰਡਾ ਦੇ ਵਿੱਚ ਬੁੱਧ ਬਣਾਉਣੇ ਨੇ ਇਹਨਾਂ ਨੇ ਤੁਹਾਡਾ ਲੈ ਕੇ ਡਾਟਾ ਯੂਪੀ ਨਾਲ ਦੇ ਬੁੱਧ ਬਣਾਉਣੇ ਉੱਤੇ ਬੁੱਧ ਬਣਾਉਣੇ ਤੁਹਾਡੇ ਡਾਟਾ ਦੇ ਨਾਲ ਜਿੰਨੇ ਬੋਟਾ ਡਾਪੀਆਂ ਚਾਕੇ ਫਿਰ ਇਹਨਾਂ ਤੋਂ ਫਾਰਮ ਕਰਨਗੇ ਕਵਾਰੈਂਟਾਰੀ ਦੇ ਨਾਲ ਇਹ ਪਤਾ ਨਹੀਂ ਇਹ ਮਹੱਲੀ ਵਿਖੇ ਹੋਟਾ ਪਾਸਪੋਰਟ ਮਈਆ ਚੋਰੀ ਹੋਇਆ। ਤੋਂ ਇਹ ਸਾਰਾ ਇਹਦਾ ਡਾਟਾ ਚੋਰੀ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਪਤਾ ਹੈ। ਗੈਰਾਂ ਮਤਲਬ ਕਾਨੂੰਨ ਦੇ ਵਿੱਚ ਹੈ ਵੀ ਤੁਸੀਂ ਇਹਦਾ ਪਾਸਪੋਰਟ ਲੈ ਲੈਣਾ। ਉਹ ਵੀ ਚੋਰੀ ਸਮਝਦੇ। ਅੱਕੇ ਨਾਲ ਲੈ ਰਹੇ ਨੇ। ਇਸ ਕਰਕੇ ਪੰਜਾਬ ਸਰਕਾਰ ਨੇ ਜ਼ਾਰਦ ਪ੍ਰਸ਼ਾਸਨ ਨੂੰ ਮਾਮਲੀ ਨੇ ਇਹ ਅਦੇਦ ਕੀਤੀ ਹੈ ਕਿ ਡਿਜੀਟਲ ਡਾਟਾ ਚੋਰੀ ਹੋਣਾ ਉਹ ਬਿਲਕੁਲ ਗੈਰ ਹੁਕਮਤ ਕਾਨੂੰਨ ਦੇ ਖਿਲਾਫ ਹੈ। ਉਹ ਉਹ ਤਰ੍ਹਾਂ ਦੇ ਕੈਸ ਨੇ ਉਹ ਗੈਰ ਕਾਨੂੰਨੀ ਨੇ ਆਪਾਂ ਨਹੀਂ ਕਰ ਸਕਦੇ ਅਸੀਂ ਰੋਕ ਨਹੀਂ ਰਹੀਆਂ ਸੋ ਅੱਜ ਕਿਸੇ ਮਤਲਬ ਹੋਰ ਕਿਸੇ ਕਿਸਮ ਦਾ ਵੀ ਜਿਹੜਾ ਰੁਕਾਵਾ ਹੈ ਉਹ ਆਪਾਂ ਨਹੀਂ ਲੈ ਸਕਦੇ ਸੋ ਅੱਜ ਇਸ ਮੁੱਦੇ ਤੇ ਗੱਲ ਕਰਨ ਦੇ ਆਏ ਆ ਉਹ ਮੁੱਦਾ ਤੁਹਾਨੂੰ ਕਲੀਅਰ ਤਾਂ ਹੋ ਗਿਆ ਹੋਊਗਾ ਵੀ ਪੰਜਾਬ ਦੇ ਵਿੱਚ ਕਿਸੇ ਦੇ ਵੀ ਰਾਸ਼ਨ ਕਾਰਡ ਦੀ ਮਤਲਬ ਕਟਣ ਦੀ ਇਜਾਜ਼ਤ ਨਹੀਂ ਦੇਵਾਂਗੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਜੇਤੀ ਕਿ ਪ੍ਰਤੀਬੱਧ ਨੇ ਤਾਂ ਅਸੀਂ ਨਹੀਂ ਘੱਟ ਕੇ ਅਸੀਂ ਉਹਨਾਂ ਦੀ ਜਿਹੜੀ ਅਸੀਂ ਆਪਣੀ ਵੱਲੋਂ ਪੰਜਾਬ ਦੇ ਆਪਣੀ ਵੱਲੋਂ ਉਹਨਾਂ ਬਾਰੇ ਦਾ ਜਾਨਾ ਪਾਣੀ ਹੈ ਉਹ ਦੇਵਾਂਗੇ ਐਡਰਸੋ ਕਿਉਂਗੇ ਜਿਹੜਾ ਰਾਸ਼ਨ ਦਾ ਮੁੱਦਾ ਕਾਫੀ ਬੜਿਆ ਹੋਇਆ ਪੰਜਾਬ 'ਚ ਹਰ ਵੇਲੇ ਇਹ ਗੱਲ ਹੀ ਹੋ ਰਹੀ ਹੈ ਵੀ ਭਾਜਪਾ ਆੜ ਕੱਟ ਰਹੀ ਹੈ ਕਿਵੇਂ ਕੱਟ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਮੈਨੂੰ ਮੈਥੋਂ ਪਹਿਲਾਂ ਸਾਡੇ ਕੋਲ ਸਰਪ੍ਰੋਖ ਪ੍ਰਿੰਸੀਪਲ ਵਿਧਰਾਂ ਦੀ ਇਹਨਾਂ ਵੱਲੇ ਮੁੜ ਲਾਗਾਂ ਨੇ ਪੂਰੀ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸੰਮਿਲਨ 15 ਮਿੰਟਾਂ ਨੂੰ ਲਿਖਣਾ ਕਰਨਾ ਚਾਹੁੰਦੇ ਕਿ ਇਹ ਜਿਹੜਾ ਰਾਸ਼ਨ ਕਾਰਡ ਦਾ ਮੁੱਦਾ ਜਦੋਂ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਵੀ ਕਿਉਂਕਿ ਅਸੀਂ ਹੋਰ ਬਹੁਤ ਸਾਰੇ ਜਿਹੜੇ ਲੋੜਵੰਦ ਲੋਕ ਰਹਿੰਦੇ ਨੇ ਉਹਨਾਂ ਦੇ ਵੀ ਅਸੀਂ ਕਾਰਡ ਬਣਾਉਣਾ ਚਾਹੁੰਦੇ ਸਾਡੇ ਕੋਲੇ ਵੀ ਸਾਡੇ ਵਸਤਰ ਵੀ ਹੁੰਦੇ ਆ ਪਲੈਂਟੇਰ ਆ ਵੀ ਹੁੰਦੇ ਆ ਗਰੀਬ ਲੋਕ ਹੋ ਗਏ ਜਿਨ੍ਹਾਂ ਨੂੰ ਲੋੜ ਹੈ ਪਰ ਅਜੇ ਨੂੰ ਇਹੀ ਕਿਉਂਕਿ ਇਹਨਾਂ ਨੇ ਕਦੇ ਵੀ ਪੋਰਟਲ ਉਸ ਉਸ ਟਾਈਮ ਤੋਂ ਖੋਲ੍ਹਿਆ ਹੀ ਨਹੀਂ ਔਰ ਅਲਾਉ ਵੀ ਨਹੀਂ ਕੀਤਾ ਕਿ ਅਸੀਂ ਨੰਨੇ ਲੋਕਾਂ ਨੂੰ ਐਂਟਰ ਕਰੀਏ ਉਹ ਤਾਂ ਛੱਡੋ ਜਿਹੜੇ ਪਹਿਲਾਂ ਦੇ ਐ ਪਰ ਉਹ ਇੱਕ ਵੈਰੀਫਿਕੇਸ਼ਨ ਕਰਨ ਦੇ ਬਹਾਨੇ ਨਾਲ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਕਿ 55 ਲੱਖ ਲੋਕਾਂ ਨੂੰ ਦਰਸ਼ਨ ਕੱਟੇ ਜਾ ਰਹੇ ਨੇ 50 ਸਰਕਾਰਾਂ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਦਾ ਵਿਰੋਧ ਕਰਦੀ ਹੈ ਔਰ ਮੈਂ ਤੱਜੇ ਦੌਰ ਤੋਂ ਵੀ ਤਾਂ ਪੰਜਾਬ ਪ੍ਰਤਾਪ ਪੰਜਾਬ ਦੇ ਲੋਕ ਸਭੀ ਪਾਰਟੀ ਹੋਰ ਇਹਦਾ ਇੱਕ ਜਨ ਅੰਦੋਲਨ ਵੀ ਕਰੇਗੀ ਰਾਜੀ ਦਿੱਤਾ ਹੋਤੇ ਵੀ ਔਰ ਲੋਕਾਂ ਦੇ ਵਿੱਚ ਜਾ ਕੇ ਵੀ ਇਹ ਗੱਲ ਅਸੀਂ ਲੈ ਕੇ ਜਾਵਾਂਗੇ ਕਿ ਕਿਸ ਤਰ੍ਹਾਂ ਇਹ 55 ਲੱਖ 55 ਲੱਖ ਬਹੁਤ ਵੱਡੀ ਜਿਹੜੀ ਬੇਨਤੀ ਹੈ ਕਿ ਜੇ 10 ਕਰੋੜ ਲੋਕਾਂ ਨੂੰ ਮਿਲਦਾ ਸੀ ਤਾਂ ਬੈਂਕ ਕਾਰਡ ਲੋਕਾਂ ਦਾ ਜਿਹੜਾ ਹੈ ਉਹ ਰਸਿਲ ਚਲਾ ਗਿਆ 1/3 ਲੱਖ ਲੋਕਾਂ ਦਾ ਰਸਿਲ ਚਲਾ ਗਿਆ ਨਾ ਤੇ ਜਿਹੜੀ ਸਿਰਫ ਲੋਸ ਹੈ ਜਿਹੜੀ ਉਸ ਅੰਦਾਜ਼ਨ ਤੋਂ ਬੰਦੇ ਹੋਗੇ ਜਿਹੜੇ ਕਿ ਇਸ ਡੇਟਪੈਂਡੈਂਸ ਔਰ ਉਹਨਾਂ ਦੇ ਵਾਸਤੇ 50% ਮੈਂ ਕਹਿ ਰਹੀ ਸੀ ਉਹਨਾਂ ਨੂੰ ਪਾਣੀ ਪੰਜਾਬ ਸਰਕਾਰ ਆਪਣੇ ਤੀਲ ਤੋਂ ਦੇ ਗਈ ਔਰ ਹਰ ਕੁਆੰਟੀਟੀ ਅੰਦੋਲਨ ਕਰੂਗੀ ਤਾਂ ਜੋ ਜਿਹੜੇ ਉਹ ਲੋੜਪੰਦ ਲੋਕ ਹੈ ਉਹ ਗਰੀਬ ਲੋਕ ਹੈ ਉਹਨਾਂ ਦਾ ਰੋਜ਼ੀ ਰੋਟੀ ਲੱਭਿਆ ਜਾਵੇ ਪਹਿਲਾਂ ਜਿਸ ਤਰ੍ਹਾਂ ਦੇ ਇਹਨਾਂ ਨੇ ਮਾਰਕ ਪਲਾਨ ਬਣਾਏ ਕਿ ਚਪਈਆ ਵਾਹਨ ਹੋਵੇ ਬਹੁਤ ਸਾਰੇ ਸਾਡੇ ਸਾਡੇ ਇਹ ਸੱਤੀ ਦੇ ਜਿਨ੍ਹਾਂ ਦੇ ਚਪਈਆ ਵਾਹਨ ਉਹਨਾਂ ਦਾ ਰੋਜ਼ਗਾਰ ਕਿ ਕੋਲਾ ਨੇ ਕੋਈ ਹੋਰ ਬਿਲਡਰ ਲੈ ਕੇ ਰੁਜ਼ਗਾਰ ਕਰਦੇ ਇਹਦਾ ਮਤਲਬ ਇਹ ਥੋੜਾ ਕਿਉਂ ਬਹੁਤ ਕਿਤੇ ਨਹੀਂ ਆਉਂਦੀ ਮਤਲਬ ਇਸ ਲਈ ਮਤਲਬ ਜਿਹੜਾ ਇਹਨਾਂ ਨੇ ਮਾਪਦਲੇ ਬਣਾਉਂਦੇ ਨਹੀਂ ਹੋਵੇ ਕੋਈ ਕੰਪਨੀ ਸੋਕੇ ਮਾਪਦਲੇ ਬਣਾਉਣ ਲਈ ਜਿਹੜਾ ਇਨਫਰਾਸਟ੍ਰਕਚਰ ਹੈ ਕੋਈ ਕੇਂਦਰ ਸਿਕਾਰਪਰੀ ਨਹੀਂ ਉਹ ਪੰਜਾਬ ਸਰਕਾਰ ਦੇ ਸਾਰਾ ਮੇਰੀ ਭਾਈ ਚੱਲ ਰਹੀ ਹੈ ਜੇ ਕੋਈ ਉਸ ਤਰ੍ਹਾਂ ਦੇ ਲੋਕ ਕਿ ਉਹ ਤਾਂ ਰੋਜ਼ ਹੀ ਖੱਡੇ ਮਾਨਸਾਹਬ ਸੀਮ ਸਾਹਿਬ ਵੀ ਕਹਿੰਦੇ ਨੇ ਕਿ ਜਿਹੜੇ ਕਿ ਵੱਡੀਆਂ ਕਾਰਾਂ ਤੇ ਰਸ ਲੈ ਕੇ ਜਾਂਦੇ ਸੀ ਉਹਨਾਂ ਦੇ ਅਸੀਂ ਰੈਸ਼ਨ ਕਰਦੇ ਤੋਂ ਲਈ ਸਕੀਮਾਂ ਵੀ ਚਲਾਈਆਂ ਕਿ ਅਸੀਂ ਹਫ਼ਤਾ ਵੀ ਕਰ ਕਰਦੇ ਹਾਂ ਇਹ ਉਸ ਤਰ੍ਹਾਂ ਦੀ ਕਰਦੇ ਹਾਂ ਕਿ ਜਿਹੜੇ ਗੈਰ ਲੋੜਵੰਦ ਹੈਗੇ ਆ ਜਿਨ੍ਹਾਂ ਨੂੰ ਨਹੀਂ ਜਰੂਰ ਹੈ ਜਿਨ੍ਹਾਂ ਨੇ ਗਲਤ ਕਾਰਡ ਬਣੇ ਆ ਉਹਨਾਂ ਦੇ ਜਰੂਰ ਅਸੀਂ ਮਤਲਬ ਦਾ ਸੁਚਾਰੂ ਕਰਨੇ ਚਾਹੀਦੇ ਆ ਲੇਕਿਨ ਜਿਹੜੇ ਲੋੜਵੰਦ ਤੇ ਗਰੀਬ ਪਰਿਵਾਰ ਹੈ ਉਹਨਾਂ ਦੇ ਰਸਮੀ ਕਾਰਡ ਕਰਤਲੀ ਭਾਜੀ ਪਾਰਟੀ ਸਾਡੀ ਸਰਕਾਰ ਬੜੇ ਵੀ ਅਲਾਵਾ ਲ ਸਭ ਜਿਹੜੇ ਇਸ ਦੂਗੜ ਚ ਅੱਜ ਭਾਜਪਾ ਦਾ ਵੀ ਪ੍ਰੋਗਰਾਮ ਸੀ ਪਿੰਡਾਂ ਚ ਭਾਜਪਾ ਜਾਂਦੀ ਹੈ ਸਰਵਿਸਿਸ ਦੇ ਨੂੰ ਵੀ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹਨੂੰ ਰੋਕਿਆ ਜਾ ਰਿਹਾ ਹੈ ਕੀ ਉਹਦਾ ਰਾਸ਼ਨ ਕਾਰਡ ਨਾਲ ਕੋਈ ਲਿੰਕ ਹੈ ਦੇਖੋ ਨੰਬਰ 2 ਜਿਹਦੀ ਤੁਹਾਡੀ ਗੱਲ ਆ ਰਹੀ ਹੈ ਕਿ ਕੇਂਦਰ ਦੀਆਂ ਸਕੀਮਾਂ ਦਾ ਕੋਈ ਵੀ ਸਕੀਮਾ ਜਿਹੜੀਆਂ ਇਹ ਫੈਡਰਲ ਭਾਂਟਾ ਸੰਘੀ ਭਾਂਟਾ ਸਾਰੇ ਦੇਸ਼ ਦਾ ਕੋਈ ਕੇਂਦਰ ਸਰਕਾਰ ਦੀਆਂ ਕਿ ਹਸਤੀਆਂ ਨਹੀਂ ਲੱਗੀਆਂ ਹੋਈਆਂ ਜਿਹੜਾ ਟੈਕਸ ਜਾਂਦਾ ਹੈ ਭਾਵੇਂ ਇਨਕਮ ਟੈਕਸ ਦੇ ਰੂਪ ਤੋਂ ਹੋਵੇ ਭਾਵੇਂ ਸੇਲ ਟੈਕਸ ਦੇ ਰੂਪ ਤੋਂ ਹੋਵੇ ਉਹ ਸਟੇਟ ਦੇ ਲੋਕਾਂ ਦਾ ਜਾਂਦਾ ਹੈ ਪਰ ਅਗਰ ਸਾਨੂੰ ਉਸ ਤੋਂ ਬਾਅਦ ਹੀ ਸਾਦਿਆਂ ਦੇ ਨੇ ਸਟੇਟ ਦੇ ਲੋਕ ਕੇਂਦਰ ਸਰਕਾਰ ਨੂੰ ਪੈਸਾ ਦਿੰਦੇ ਨੇ ਨਾ ਕਿ ਕੇਂਦਰ ਸਰਕਾਰ ਦਿੰਦੀ ਹੈ ਜਿਹੜਾ ਇਹ ਗਲਤ ਪ੍ਰੋਪਾਗੈਂਡਾ ਅਪਲਾਈ ਹੋਇਆ ਜਾ ਰਿਹਾ ਹੈ ਕਿ ਸੈਂਟਰਲ ਸਰਕਾਰ ਨੇ ਇਸ ਫਰਮਾਨੀ ਤੁਸੀਂ ਮੈਨੂੰ ਆਪ ਦੱਸੋ ਕਿ ਆਪਾਂ ਹਰ ਕੋਈ ਵੀ ਚੀਜ਼ ਖਰੀਦਦੇ ਹਾਂ ਉਹਦੇ GST ਲੱਗਦਾ ਹੈ ਪਹਿਲਾਂ ਸੈਂਟਰਲ ਕੋਰਸ ਪਰ ਹੁੰਦਾ ਉਸ ਤੋਂ ਅਸੀਂ ਉਹਨਾਂ ਤੋਂ ਹੀ ਸਾਫ ਦਾ ਬੰਦੇ ਰਹੇ ਨੇ ਆੜਦੀ ਹੈ ਪੇਰੂਰਲ ਡਿਵੈਲਪਮੈਂਟ ਫੰਡ ਹੈ ਅਸੀਂ ਉਹਨਾਂ ਨੇ ਮੇਰੇ ਹੱਥ ਸੁਣਾਈ ਬੈਠਿਆਂ ਵੀ ਸਾਡੇ ਆਗਿਆ ਸੜਕਾਂ ਬਣਾਉਣੀਆਂ ਨੇ ਪੈਸਾ ਸਾਡਾ ਹੈ ਜਮਾਉਣਾ ਕੋਲੇ ਹੁੰਦਾ ਇਹਦਾ ਮਤਲਬ ਮਾਰਕ ਥੋੜਾ ਹੋਵੇ ਇਸ ਲਈ ਜਿਹੜਾ ਇਹ ਨਸਾਨਾ ਬਿਲਕੁਲ ਗੰਤ ਤੋਂ ਪਰੇ ਜਾਂਦਾ ਔਰ ਜਿਹੜਾ ਘਾਟਾ ਚੋਰੀ ਕਰਨ ਦਾ ਔਰ ਲੋਕਾਂ ਨੂੰ ਬਗਵਾ ਕਰਨ ਦਾ ਇਹ ਇਹ ਇਹਨਾਂ ਦੇ ਪੋਲੀਟਿਕਲ ਸਾਰਾ ਛੜਿਆ ਮੈਂ ਇਹ ਤੁਹਾਨੂੰ ਕੋਈ ਉਤਰ ਨਹੀਂ ਕਰਨੀ ਮੈਂ ਕੱਲ ਤੁਹਾਨੂੰ ਵਿੱਚ ਦਨ ਦੱਸ ਰਿਹਾ ਕਿ ਸਾਡੇ ਘਾਟੇ ਤੋਂ ਉਹ ਜਿਹਦਾ ਸੁਆਸਲਾ ਪਾਣੀ ਪਾਉਂਦਾ ਇਸ ਕੰਮ ਚ ਟਾਈਪ ਹੈ ਸਦੇ ਬੜੇ ਥੋੜੇ ਪੰਜੋਕ ਸਾਥੀ ਕਹਿੰਦੇ ਜੀ ਤਾਂ ਕੇਂਦਰ ਸਰਕਾਰ ਦੀ ਪਰਕੂਜ਼ਨ ਅੰਮ੍ਰਿਤ 2050 ਸਰਕਾਰ ਦੀ ਪਰਕੂਜ਼ਨ ਬਹੁਤ ਸਾਰੇ ਪਰਕੂਜ਼ਨ ਨੇ ਜਿਹੜੇ ਕੇਂਦਰ ਤੇ ਸਟੇਟ ਗਵਰਨਮੈਂਟ ਹੈ ਜਿਹੜੀਆਂ ਅਲਤੀ ਚਲਾਉਣੀ ਹੈ ਜਿਹਦਾ ਮਤਲਬ ਇਹ ਥੋੜਾ ਜਿਹਾ ਸੈਂਟਰ ਦੀ ਰਜੋ ਜੋ ਕੇਂਦਰ ਅਸੀਂ ਇਸ ਸਟੇਟ ਗਵਰਨਮੈਂਟ ਕਰਦੇ ਆ ਇਸ ਵੀ ਮੰਗ ਸਟੇਟ ਗਵਰਨਮੈਂਟ ਕਰਉਂਦੀ ਹੈ ਉਹਨਾਂ ਨੂੰ ਬੇਸ ਸਟੇਟ ਗਵਰਨਮੈਂਟ ਦਿੰਦੀ ਹੈ ਟੌਪ ਲੈਵਲ ਤੇ ਸਟ੍ਰੈਟ ਜਿਹੜੀਆਂ ਹੋਣੀਆਂ ਸੋ ਇਹ ਸਪੈਸ਼ਲੀ ਇਹ ਬਲੌਕ ਨੂੰ ਪ੍ਰਚਾਰ ਕਰਦੇ ਨੇ ਆਪਣਾ ਹੀ ਰਾਜਨੀਤਿਕ ਪ੍ਰਚਾਰ ਹਾਂ ਜੋ ਵੀ ਸੈਂਟਰ ਸਰਕਾਰ ਵੱਲੋਂ ਬੀਜੇਪੀ ਵੱਲੋਂ ਲੋੜਵੰਦ ਪਰਿਵਾਰਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਹੈ ਉਹਨਾਂ ਦੀ ਪ੍ਰਾਂਤ ਦੇ ਵਿੱਚੋਂ ਰਾਸ਼ਨ ਚੱਕਿਆ ਜਾ ਰਿਹਾ ਹੈ ਕੋਸ ਦਾ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਦੀ ਹੈ ਕਿਉਂਕਿ ਪੰਜਾਬ ਇੱਕ ਅੰਨ ਪੈਦਾ ਕਰਨ ਵਾਲਾ ਸੂਬਾ ਹੈਗਾ ਪਰ ਅੱਜ ਉਸੇ ਸੂਬੇ ਦੇ ਘਰਾਂ ਦੇ ਵਿੱਚੋਂ ਬੀਜੇਪੀ ਸਰਕਾਰ ਅੰਨ ਖੋ ਰਹੀ ਹੈ ਇਸ ਲਈ ਇਹ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤਾ ਜਾਊਗਾ ਆਮ ਆਦਮੀ ਪਾਰਟੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਸਤਿਕਾਰਯੋਗ ਐਮਐਲਏ ਸਹਿਬਾਨ ਸਾਰੇ ਇਹਨਾਂ ਦੇ ਪਰਿਵਾਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਕਿਸੇ ਨੂੰ ਵੀ ਰਾਸ਼ਨ ਤੋਂ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਹੀ ਕਿਸੇ ਦੇ ਰਾਸ਼ਨ ਕਾਰਡ ਕੱਟਣ ਦਿੱਤੇ ਜਾਣਗੇ ਧੰਨੋ